ਸਾਹਿਬ, ਤੁਸੀਂ ਬਰਨਾਲਾ ਪਹੁੰਚੇ ਹੋ ਅੱਜ ਅਠਾਈ ਤਰੀਕ ਨੂੰ, ਬਹੁਤ ਵੱਡੀ ਕਾਂਗਰਸ ਦੀ ਇੱਕ ਜੋ ਰੈਲੀ ਹੋਣ ਜਾ ਰਹੀ ਹੈ।
ਅਠਾਈ ਤਰੀਕ ਨੂੰ ਲੋਕ ਸਭਾ ਦੇ ਵਿੱਚ ਆਪੋਜੀਸ਼ਨ ਲੀਡਰ ਔਰ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਬਰਨਾਲੇ ਪਹੁੰਚ ਰਹੇ ਨੇ। ਅ, ਤੁਹਾਨੂੰ ਪਤਾ ਹੈ, ਪਿਛਲੇ ਦੋ ਮਹੀਨੇ ਤੋਂ ਲਗਾਤਾਰ ਕਾਂਗਰਸ ਪਾਰਟੀ ਪੂਰੇ ਪੰਜਾਬ ਵਿੱਚ ਰੈਲੀਆਂ ਕਰ ਰਹੀ ਹੈ। ਅ, ਬੜੀ ਠੰਡ ਸੀ, ਪੋਹ ਦਾ ਮਹੀਨਾ ਸੀ ਤੇ ਪੰਜ ਦਿਨਾਂ ਦੇ ਵਿੱਚ ਦਸ ਰੈਲੀਆਂ ਦੀ ਕੀ- ਦੀ, ਦੀ ਸ਼ੁਰੂਆਤ ਦੇ ਨਾਲ ਇਹ ਸਿਲਸਿਲਾ ਸ਼ੁਰੂ ਹੋਇਆ। ਅਠਾਈ ਤਰੀਕ ਨੂੰ ਰਾਹੁਲ ਜੀ ਦਾ ਇੱਥੇ ਮਕਸਦ ਤੇ ਮਤਲਬ ਆਉਣ ਦਾ ਕਿਸਾਨਾਂ ਤੇ ਮਜ਼ਦੂਰਾਂ ਦਾ ਸਾਥ ਦੇਣਾ, ਉਹਨਾਂ ਦੀ ਆਵਾਜ਼ ਬੁਲੰਦ ਕਰਨੀ, ਜਿਹੜੀ ਇਹ ਅਮਰੀਕਾ ਦੇ ਨਾਲ ਟ੍ਰੀਟੀ ਕੀਤੀ ਹੈ, ਟ੍ਰੇਡ ਡੀਲ ਜਿਹਨੂੰ ਆਪਾਂ ਕਹਿੰਦੇ ਹਾਂ, ਵਪਾਰਿਕ ਸਮਝੌਤਾ, ਉਹਨੂੰ ਉਸ ਨੂੰ ਲੈ ਕੇ ਜਿਸ ਨਾਲ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਔਰ ਮਨਰੇਗਾ ਸਕੀਮ ਜਿਵੇਂ ਖਤਮ ਕੀਤੀ ਹੈ ਜਾਂ ਜਿਵੇਂ ਉਸ ਨੂੰ ਤੋੜ ਮਰੋੜ ਦਿੱਤਾ ਹੈਗਾ, ਉਸ ਦੇ ਸਿਲਸਿਲੇ ਦੇ ਵਿੱਚ ਮਜ਼ਦੂਰਾਂ ਦੇ ਚੁੱਲ੍ਹੇ ਜਿਵੇਂ ਠੰਡੇ ਕਰਨ ਦਾ ਪ੍ਰੋਗਰਾਮ ਬਣਾ ਲਿਆ ਕੇਂਦਰ ਸਰਕਾਰ ਨੇ ਔਰ ਜਿਸ ਤਰੀਕੇ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਨੇ ਜਿਹੜੀ ਇੱਥੇ ਸਰਕਾਰ ਉਹਨੇ ਚੁੱਪ ਧਾਰ ਰੱਖੀ ਹੈ, ਕੁਝ ਬੋਲ ਹੀ ਨਹੀਂ ਰਹੇ। ਰੋਜ਼ ਲਗਾਤਾਰ ਆਪਾਂ ਕੋਈ ਦਿਨ ਜਾਂ ਕੋਈ ਹਫਤਾ ਨਹੀਂ ਲੰਘਦਾ ਜਿਸ ਦਿਨ ਸਾਡੇ ਇੱਥੇ ਕਤਲ ਨਹੀਂ ਹੁੰਦਾ, ਫਿਰੌਤੀਆਂ ਨਹੀਂ ਦਿੱਤੀਆਂ ਜਾ ਰਹੀਆਂ, ਕੋਈ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਆਪਾਂ ਕਹੀਏ। ਇੱਕ ਆਮ ਆਦਮੀ ਦੁਬਾਰਾ ਡਰ ਤੇ ਭੌ ਦੇ ਵਿੱਚ ਚਲਾ ਗਿਆ। ਨਸ਼ਿਆਂ ਦੀ ਜਿਹੜੀ ਗੱਲ ਸੀ, ਨਸ਼ਿਆਂ ਦੇ ਵਿਰੁੱਧ ਜਿਹੜੀ ਲੜਾਈ ਦੀ ਗੱਲ ਸੀ, ਰੋਜ਼ ਪੱਤਰਕਾਰ ਭਾਈਚਾਰਾ ਕਿਤੇ ਨਾ ਕਿਤੇ ਖਬਰ ਉਜਾਗਰ ਕਰਦਾ ਵੀ ਆਹ ਹਾਲਾਤ ਹੈ ਨਸ਼ਿਆਂ ਦੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਸ ਦੇ ਉੱਤੇ ਰਾਹੁਲ ਜੀ ਨੇ ਆ ਕੇ ਆਪਦੀ ਗੱਲਬਾਤ ਰੱਖਣੀ ਹੈ। ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਹੈਗਾ ਉਹ ਪੂਰੇ ਜੋਸ਼ ਦੇ ਵਿੱਚ ਹੈਗਾ ਔਰ ਉਸ ਦੇ ਤਹਿਤ ਅੱਜ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੀ ਅ, ਬਰਨਾਲਾ ਪਹੁੰਚੇ ਹੋਏ ਹੈ। ਹੁਣੇ ਮੀਟਿੰਗ ਕਰ ਰਹੇ ਹਨ ਜਿਹੜੀ ਬਰਨਾਲੇ ਦੀ ਕਾਂਗਰਸ ਕਮੇਟੀ ਹੈਗੀ ਹੈ ਔਰ ਤਿੰਨ ਹਲਕਿਆਂ ਦੇ ਜਿਹੜੇ ਲੀਡਰ ਸਾਹਿਬਾਨ ਹੈ ਔਰ ਉਸ ਤੋਂ ਬਾਅਦ ਆਹ ਵੈਨਿਊ ਹੈਗਾ ਜਿੱਥੇ ਰੈਲੀ ਹੋਣੀ ਹੈ ਤੇ ਜਿੱਥੋਂ ਰਾਹੁਲ ਗਾਂਧੀ ਜੀ ਨੇ ਐਡਰੈਸ ਕਰਨਾ। ਬਰਨਾਲੇ ਦੀ ਇਹ ਦਾਣਾ ਮੰਡੀ ਹੈਗੀ ਹੈ ਜਿੱਥੇ ਸਾਰਾ ਕੁਝ ਪ੍ਰਬੰਧ ਹੋਣਗੇ ਔਰ ਰਾਹੁਲ ਜੀ ਇੱਥੇ ਆ ਕੇ ਕਾਂਗਰਸ ਪਾਰਟੀ ਦੇ ਔਰ ਪੰਜਾਬ ਦੇ ਵਾਸੀਆਂ ਨੂੰ ਸੰਬੋਧਨ ਕਰਨਗੇ।
ਸੰਧੂ ਸਾਹਿਬ, ਕਾਂਗਰਸ ਪਾਰਟੀ ਦੇ ਆਗੂਆਂ ਵਰਕਰਾਂ ਨੂੰ ਇਸ ਰੈਲੀ ਨੂੰ ਲੈ ਕੇ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਬਹੁਤ ਬਹੁਤ ਉਤਸ਼ਾਹ ਹੈ। ਦੇਖੋ, ਪਿਛਲੇ ਤੀਹ ਸਾਲਾਂ ਦੇ ਵਿੱਚ ਜਾਂ ਚਾਲੀ ਸਾਲਾਂ ਦੇ ਵਿੱਚ ਵੀ ਮੈਨੂੰ ਇੱਕ ਪਾਰਟੀ ਦਿਖਾ ਦਿਓ ਜਿਹਨੇ ਪੋਹ ਦੇ ਮਹੀਨੇ ਦੇ ਵਿੱਚ ਪੰਜ ਦਿਨਾਂ ਦੇ ਵਿੱਚ ਦਸ ਰੈਲੀਆਂ ਕੀਤੀਆਂ ਹੋਣ। ਇੱਕ ਦਿਨ 'ਚ ਦੋ ਦੋ ਰੈਲੀਆਂ, ਸ਼੍ਰੀ ਗੁਰਦਾਸਪੁਰ, ਹੁਸ਼ਿਆਰਪੁਰ, ਅਗਲੇ ਦਿਨ ਸਮਰਾਲਾ, ਸਮਰਾਲੇ ਦੇ ਨਾਲ ਆ ਕੇ ਬਲਾਚੌਰ, ਤੀਜੇ ਦਿਨ ਰਾਜਪੁਰਾ ਆ ਕੇ ਚੌਥਾ ਦਿਨ ਸੰਗਰੂਰ, ਇਸੇ ਤਰੀਕੇ ਨਾਲ ਬਠਿੰਡਾ, ਬਾਘਾ ਪੁਰਾਣਾ, ਗੁਰੂ ਸਾਹਿਬ, ਉਸ ਤੋਂ ਬਾਅਦ ਦਾਖਾ, ਰਾਏਕੋਟ, ਮਾਨਸਾ, ਆਪਣਾ ਅਮ, ਡੈਨੀ ਜੀ ਦਾ ਜੰਡਿਆਲਾ। ਸੋ ਇਸ ਤਰੀਕੇ ਦੇ ਨਾਲ ਰੈਲੀਆਂ ਚੱਲ ਰਹੀਆਂ ਹਨ। ਦੇਖੋ, ਕੋਈ ਰੈਲੀ, ਨਾਭਾ ਰੈਲੀ, ਸੋ ਕਿਤੇ ਨਾ ਕਿਤੇ ਇਹ ਇਹ ਵਰਕਰਾਂ ਦਾ ਉਤਸ਼ਾਹ ਹੀ ਹੈ ਜਿਸ ਕਰਕੇ ਮਨੋਬਲ ਮਿਲਦਾ ਲੀਡਰਸ਼ਿਪ ਨੂੰ ਇਹ ਰੈਲੀਆਂ ਕਰਨ ਦਾ ਔਰ ਇਸ ਰੈਲੀਆਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਹੋਏ ਆ, ਉਹ ਗੱਲਾਂ ਉਜਾਗਰ ਕਰਨ ਦਾ।
ਸੰਧੂ ਸਾਹਿਬ, ਜੇ ਆਪਾਂ ਇੰਟਰਨੈਸ਼ਨਲ ਮੁੱਦੇ ਦੀ ਗੱਲ ਕਰੀਏ ਤਾਂ ਐਪਸਟੀਨ ਫਾਈਲਸ ਜੋ ਜਿਸ ਤੋਂ ਮੈਨੂੰ ਨਹੀਂ ਲੱਗਦਾ ਕੋਈ ਹਿੰਦੁਸਤਾਨ ਕੀ, ਸਾਰੇ ਵਰਲਡ ਦਾ ਕੋਈ ਬੱਚਾ ਜਾਂ ਕੋਈ ਆਦਮੀ ਜਿਹੜਾ ਉਸ ਤੋਂ ਨਾ ਵਾਕਿਫ ਹੋਵੇ। ਪਰ ਉਹਦੇ ਵਿੱਚ ਇਹ ਵੀ ਹੈ ਵੀ ਜੇ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਔਰ ਇਹਦੇ ਜਿਹੜੇ ਪੁਰੀ ਸਾਹਿਬ ਨੇ, ਕੇਂਦਰੀ ਮੰਤਰੀ, ਉਹਨਾਂ ਦਾ ਨਾਮ ਅੱਗੇ ਆ ਰਿਹਾ, ਕਾਂਗਰਸ ਦਾ ਕੀ ਰਿਐਕਸ਼ਨ ਰਹੇਗਾ?
ਦੇਖੋ, ਕਾਂਗਰਸ ਨੇ ਮੁੱਦਾ ਲੋਕ ਸਭਾ ਦੇ ਵਿੱਚ ਇਸ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ, ਉੱਥੇ ਕੀ ਹਾਲਾਤ ਬਣੇ ਤੁਹਾਨੂੰ ਪਤਾ ਹੈ। ਇਹ ਮੁੱਦਾ ਬੜਾ ਸੰਗੀਨ ਹੈ ਔਰ ਇਸ ਦੇ ਪਿੱਛੇ ਬੜੇ ਵੱਡੀਆਂ ਵੱਡੀਆਂ ਤਾਕਤਾਂ ਹੈਗੀਆਂ, ਬੜੀਆਂ ਵੱਡੀਆਂ ਤਾਕਤਾਂ ਇਸ ਇਸ ਫਾਈਲਾਂ ਦੇ ਵਿੱਚ ਛੁਪੀਆਂ ਹੋਈਆਂ ਹਨ। ਸੋ ਉਮੀਦ ਕਰਦੇ ਹਾਂ ਕਿ ਜਦੋਂ ਸਮਾਂ ਆਊਗਾ, ਇਹ ਚੀਜ਼ਾਂ ਬਾਹਰ ਨਿਕਲ ਕੇ ਆਉਣਗੀਆਂ ਔਰ ਲੋਕਾਂ ਤੱਕ ਸੱਚਾਈ ਪਹੁੰਚੂਗੀ।
Thank you.